ਜੇ ਚਾਰ ਬੰਦੇ ਉੱਠਦੇ ਆ ਤੇ ਐਸਟੀਪੀ ਨਹੀਂ ਚਾਲੂ ਹੋਣ ਦਿੰਦੇ, ਸੀਵਰੇਜ ਨਹੀਂ ਚਾਲੂ ਹੋਣ ਦਿੰਦੇ। ਦੋ ਲੰਡੂ ਕਹਿੰਦੇ ਆ ਤੇ ਤੁਸੀਂ ਕਹਿੰਦੇ ਸੜਕ ਉੱਚੀ ਕਰ ਦਿਓ, ਕੋਈ ਕਹਿੰਦੇ ਥੱਲੇ ਕਰ ਦਿਓ।
ਨਹੀਂ ਨਹੀਂ, ਉਹ ਤਾਂ ਡੀਸੀ ਸਾਹਿਬ, ਜਿਹੜਾ ਕੰਮ ਸਰ ਸਾਡੀ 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 ਗੱਲ ਸੁਣੋ, ਜੋ ਵੀ ਜਿਹਨੇ ਵੀ ਕੋਈ ਸਰਕਾਰੀ ਕੰਮ ਰੋਕਦਾ ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ, ਕਿਸੇ ਨੂੰ ਕੋਈ ਨਹੀਂ।
ਇਹ ਕੀ ਤਮਾਸ਼ਾ ਹੈ? ਆਪਣੇ ਕੋਲ ਕਲਮ ਦੀ ਪਾਵਰ ਹੈ, ਪਰਚੇ ਦਿਓ ਇਹਨਾਂ ਤੇ। ਜੇ ਨਹੀਂ ਕਿਸੇ ਐਡਮਿਨਿਸਟ੍ਰੇਟਿਵ, ਮੈਂ ਆਪਣੇ ਬੰਦੇ ਲਾ ਕੇ ਡਾਂਗਾਂ ਲੈ ਕੇ ਖੜਾ ਹੁੰਨਾ।
ਨਹੀਂ ਨਹੀਂ ਨਹੀਂ, ਉਹ ਡਾਂਗ ਵਾਲਾ ਕੰਮ ਆਪਾਂ
ਨਹੀਂ ਨਹੀਂ ਬਾਬਾ ਜੀ, ਮਾਫ
ਡਾਂਗਾ ਲਾਏ
ਨਹੀਂ, ਡਾਂਗਾ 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 ਕੋਈ ਇਸ਼ੂ ਨਹੀਂ ਹੁੰਦਾ।
ਕਰਨਾ ਮੈਨੂੰ, ਅਸੀਂ ਅੱਕ ਗਏ ਆ, ਅਸੀਂ ਅੱਕ ਗਏ ਅਸੀਂ ਹੈਂ, ਜੁੱਤੀਆਂ ਸਾਨੂੰ ਪੈਂਦੀਆਂ, ਤਿੰਨ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ।
ਨਹੀਂ ਨਹੀਂ, ਇਹ ਇਹ ਤਾਂ ਇਹ ਤਾਂ ਰੋਕ ਹੀ ਨਹੀਂ ਸਕਦੇ, ਇਹ ਤਾਂ ਰੋਕ ਹੀ ਨਹੀਂ ਸਕਦੇ। ਕੋਈ ਇਹ ਥੋੜਾ ਵੀ ਇਹ ਸਾਹਿਬ ਇੱਧਰ ਆ ਜਾਓ।
ਉਹਨਾਂ ਗੁਰਦੁਆਰੇ ਦੇ ਸਾਹਮਣੇ ਮਹਾਰਾਜ ਦਾ ਦਰ ਏਡਾ ਵੱਡਾ ਵਾ, ਉੱਥੇ ਬਾਬਾ ਤੇ ਇੰਨਾ ਪਾਣੀ ਖੜਾ ਹੁੰਦਾ ਨਾ, ਬਾਬਾ ਨੇ ਅੱਕ ਕੇ ਮੈਨੂੰ ਐਮਸੀ ਨੂੰ ਫੋਨ ਕੀਤਾ, ਮਿੰਨੀ ਨੂੰ ਫੋਨ ਕੀਤਾ, ਮਿੰਨੀ ਕਹਿੰਦਾ ਬਾਬੇ ਖੜਾ ਦੇ ਨਾ।
ਲੱਖਾਂ ਦੀ ਸੰਗਤ ਨੇ ਆਉਣਾ ਹੈ, ਤੁਸੀਂ ਚੌਂ ਬੰਦਿਆਂ ਪਿੱਛੇ ਕੰਮ ਰੋਕੀ ਜਾਂਦੇ ਹੋ।
ਕੱਲ ਨੂੰ ਨਗਰ ਕੀਰਤਨ ਦਾ ਤੁਹਾਨੂੰ ਪਤਾ? ਹਾਂ, ਤੇ welcome gate action action ਸਾਹਿਬ ਤੁਸੀਂ
Shri Guru Nanak Dev ji ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਅਧਿਕਾਰੀਆਂ ਦੀ ਚੰਗੀ ਝਾੜ ਭੰਜ ਕੀਤੀ ਹੈ। ਉਹਨਾਂ ਪ੍ਰਸ਼ਾਸਨ ਨੂੰ ਸਵਾਲ ਖੜ੍ਹੇ ਕੀਤੇ ਨੇ ਕਿ ਪਹਿਲੀ ਵਾਰ ਹੋਇਆ ਜਦੋਂ ਕਿ ਪ੍ਰਕਾਸ਼ ਪੁਰਬ ਦੇ ਵਿੱਚ ਇੱਕ ਹਫ਼ਤਾ ਬਚਿਆ ਤੇ ਇਸ ਦੇ ਬਾਬਤ ਕੋਈ ਉੱਚ ਮੀਟਿੰਗ ਨਾ ਕੀਤੀ ਗਈ ਹੋਵੇ। ਸੰਤ ਸੀਚੇਵਾਲ ਵੱਲੋਂ ਖੜ੍ਹੇ ਕੀਤੇ ਗਏ ਸਵਾਲਾਂ ਦਾ ਕੋ ਕੋਲ ਖੜ੍ਹੇ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆਇਆ।
ਕਿਹੜਾ ਰਾਹ ਵਾ ਤੁਸੀਂ ਕਹਿੰਦੇ ਵੀ ਮਹੀਨੇ 'ਚ ਤੁਸੀਂ ਪੱਟ ਕੇ ਪਾਤਾ? ਮੈਡਮ, ਮੈਂ ਦੱਸੋ ਕਿੰਨੇ ਮਹੀਨੇ ਤੋਂ ਲੱਗ ਚੱਲਦਾ ਕੰਮ ਇਹ? ਤਿੰਨ ਮਹੀਨੇ ਤੋਂ ਵੀ ਚੱਲਦਾ ਵਾ, ਮਗਰ ਉਹ ਤੇ ਜਿਹੜਾ ਹੈਗਾ ਇਹ ਕੋਈ ਸਾਰੀ ਤਾਂ ਪੱਟੀ ਨਹੀਂ, ਇਹ ਤਾਂ ਉਨੀ ਜਗ੍ਹਾ ਵਾ, ਉਹਨੂੰ ਨਾਲ ਦੀ ਨਾਲ ਹੀ ਤੁਸੀਂ ਪ- ਪਾ ਕੇ ਪੈਪ ਉਹਦੇ ਪਾਣੀ ਛੱਡ ਕੇ ਉਹਨੂੰ ਠੋਕ ਕੇ ਉਹਨੂੰ ਦੋ ਤਿੰਨ ਵਾਰੀ ਆਪਾਂ ਇਹਨੂੰ ਪ- ਪ- ਉੱਤੇ ਪੱਥਰ ਪਾ ਕੇ ਤੇ ਇਹਨੂੰ ਕਰ ਸਕਦੇ।
ਸਭ ਮੈਂ ਕਰਵਾਉਣਾ ਜੀ।
ਇਹ ਆ ਜਿਹੜਾ ਕੋਈ ਤੁਹਾਡਾ ਜਿਹੜਾ ਹੈਗਾ ਵੀ ਲੋਕ ਪੈਸੇ ਵੀ ਦੇਣ ਤੇ ਆ ਠੋਕਰਾਂ ਵੀ ਖਾਣ, ਇਸ ਸਭ ਇਹ ਜਿਹੜਾ ਵੀ ਕੋਈ ਬੰਦਾ ਜ਼ਿੰਮੇਵਾਰ ਆ, ਨਹੀਂ ਕਰ ਰਿਹਾ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਪਤਾ ਹੋਣ
ਉਹ ਤਾਂ ਉਹ ਤਾਂ ਵਿ- ਬਾਬਾ ਜੀ ਵਿਭਾਗ ਹੈ, ਉਹ ਤਾਂ ਵਿਭਾਗ ਜ਼ਿੰਮੇਵਾਰ ਹੈ, ਉਹ ਉਹਨਾਂ ਉਹਨਾਂ ਖਿਲਾਫ ਮੈਂ ਲਿਖ ਦਿੰਦਾ, ਮੈਂ ਲਿਖ ਦਿੰਦਾ, ਮੈਂ ਲਿਖ ਦਿੰਦਾ
ਆ ਕੋਈ ਵੀ ਹੈਗਾ, ਜਿਹੜਾ ਵੀ ਹੈਗਾ ਵਾ, ਇਹ ਹੋਣਾ ਨਹੀਂ ਚਾਹੀਦਾ। ਤੇ ਕੱਲ ਤੋਂ ਜਿੱਦਾਂ ਤੁਸੀਂ ਕਹਿੰਦੇ ਹੁਣ ਸ਼ੁਰੂ ਕਰੋ ਉਧਰ, ਜਿੱਦਾਂ ਨਗਰ ਕੀਰਤਨ ਵੀ ਆਉਣਾ ਤੇ ਦੂਸਰਾ ਵੀ ਉਹ ਜਿਹੜਾ ਨਾ ਪੁਲ ਤੱਕ ਪਰਲੇ ਬੰਨੇ ਸਾਰੀ ਮ- ਬਜਰੀ ਪਾਉਣ ਵਾਲੀ ਆ, ਉਹ ਰਾਤ ਨੂੰ ਚਲਾਓ, ਅਸੀਂ ਅਸੀਂ ਇੱਥੇ ਨਾਲ ਹੁੰਦੇ ਹਾਂ।
ਸਭ
ਉਹ ਸਾਰਾ ਹੁਣ ਰਾਤ ਨੂੰ ਟ੍ਰੈਫਿਕ ਘੱਟ ਜਾਣੀ ਹੈ, ਹੁਣ ਤੋਂ ਸ਼ੁਰੂ ਕਰੋ, ਸਵੇਰ ਤੱਕ ਕਰੋ, ਸਾਰੀ ਬਜਰੀ ਪੈਣੀ ਚਾਹੀਦੀ,
ਸਭ।
ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਪਰਲੇ ਬੰਨੇ ਜਿਹੜੀ ਦੂਸਰੀ ਉਹ ਵੀ ਨਾਲ ਸੀ, ਠੀਕ ਹੈ। ਇਸ ਸਭ ਇਹ ਇਹ ਹੋਣਾ ਚਾਹੀਦਾ, ਨੋਟ ਕਰ ਲਓ, ਜੇ ਨਹੀਂ ਕਰਦੇ ਤੇ ਇਹਨਾਂ ਤੇ
ਨਹੀਂ ਮੈਂ ਤਾਂ ਨਹੀਂ ਮੈਂ ਤਾਂ ਹਰ ਚੀਜ਼ ਨੋਟ ਕੀ, ਮੇਰੇ ਕੋਲ ਹਰ ਚੀਜ਼ ਇੱਕ ਪੁਆਇੰਟ ਧਿਆਨ ਦੇ ਵਿੱਚ ਹੈ। ਇਹ ਮੁ- ਮੈਨੂੰ ਲੱਗਦਾ ਇਹ ਜੋ ਸੇਮ ਚੀਜ਼ ਹੈ, ਸ਼ਾਇਦ ਮੈਨੂੰ ਲੱਗਦਾ ਦਸ ਮੀਟਿੰਗਾਂ ਦੇ ਵਿੱਚ ਆਪਣੀ ਚਰਚਾ ਹੋਈ ਹੈ। ਕੀ ਰਿਸਟੋਰ ਕਰੋ ਹੁਣ ਦਸ ਮੀਟਿੰਗ ਦੇ ਬਾਅਦ ਕੁਝ ਨਾ ਕਰੋ।
ਆਪਾਂ ਨੂੰ ਆਪਾਂ ਨੂੰ ਕੋਈ ਕਿਸੇ ਨਾਲ ਨਹੀਂ, ਆਪਾਂ ਕਿਸੇ ਦੇ।